ਹਾਂਜੀ, ਆਪਾਂ ਸਟਾਕ ਕਲੀਅਰ ਕਰਨ ਦੇ ਲਈ ਇਹ ਫਾਈਨ ਕੁਆਲਿਟੀ ਰਿਓਨ ਜਾਂ ਕਾਟਨ ਦਾ ਸ਼ਰਟ ਰਹੇਗਾ ਪ੍ਰਿੰਟਡ, ਇੱਕ ਸੌ ਪਚੱਤਰ ਵੱਡੇ ਪਨੇ ਦੇ ਵਿੱਚ ਤੇ ਇਸ ਦੇ ਨਾਲ ਪਲੇਨ ਬਾਟਮ ਰਹੇਗੀ ਰਿਓਨ ਦੀ ਹੀ। ਨਾਰਮਲ ਪਨੇ ਦੇ ਵਿੱਚ ਢਾਈ ਮੀਟਰ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਤੁਸੀਂ ਤਿੰਨ ਸੂਟ ਬਾਈ ਕਰ ਸਕਦੇ ਹੋ। ਇਹਨਾਂ ਵਿੱਚੋਂ ਤਿੰਨ ਸੂਟ ਤੁਹਾਨੂੰ ਮਿਲਣਗੇ ਇੱਕ ਹਜ਼ਾਰ ਦੇ ਵਿੱਚ। ਤੁਸੀਂ ਤਿੰਨ ਸੂਟਾਂ ਦਾ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤਿੰਨ ਸੂਟ ਤੁਸੀਂ ਇੱਕ ਹਜ਼ਾਰ ਦੇ ਵਿੱਚ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਇੱਕ ਸੂਟ ਬਾਈ ਕਰਨਾ, ਤੁਹਾਨੂੰ ਚਾਰ ਸੌ ਚ ਪਏਗਾ। ਢਾਈ ਮੀਟਰ ਜਾਰਜਟ ਦਾ ਸ਼ਰਟ ਮਿਲੇਗਾ ਵਰਕ ਵਾਲਾ, ਬਾਜ਼ੂ ਤੇ ਵਰਕ ਮਿਲੇਗਾ, ਬਾਟਮ ਜਾਰਜਟ ਦੀ ਵਰਕ ਵਾਲੀ, ਦੁਪੱਟਾ ਜਾਰਜਟ ਦਾ। ਸੱਤ ਸੌ ਚ ਬਾਈ ਕਰ ਸਕਦੇ ਹੋ। ਰੈਡੀਮੇਡ ਰਹੇਗਾ ਜੀ ਇਹ ਜਾਰਜਟ ਦਾ, ਹੈਵੀ ਥ੍ਰੈਡ ਵਰਕ ਦੇ ਨਾਲ। ਇਨਰ ਅਟੈਚ ਮਿਲੇਗਾ ਮਾਈਕਰੋ ਕਾਟਨ ਦਾ ਤੇ ਪਲਾਜ਼ੋ ਮਿਲੇਗਾ ਜਾਰਜਟ ਦਾ ਹੀ, ਮਾਈਕਰੋ ਕਾਟਨ ਅਟੈਚ ਹੈ ਇਸ ਦੇ ਨਾਲ ਇਨਰ। ਦੁਪੱਟਾ ਵੀ ਜਾਰਜਟ ਦਾ ਹੀ ਮਿਲੇਗਾ। ਸਾਈਜ਼ ਮੈਂਸ਼ਨ ਆ, ਤੁਸੀਂ ਆਰਡਰ ਕਰ ਸਕਦੇ ਹੋ। ਇਹ ਆਪਣੇ ਕੋਲ ਪਿਓਰ ਕਾਟਨ ਹਕੋਬਾ ਦੇ ਵਿੱਚ ਹੈਂਡ ਬਲੌਕ ਪ੍ਰਿੰਟ ਸ਼ਰਟ ਆ, ਪਿਓਰ ਕਾਟਨ ਦੀ ਵਰਕ ਆ ਤੇ ਚੰਦੇਰੀ ਹੈਂਡ ਬਲੌਕ ਪੇਂਟ ਦੁਪੱਟਾ ਰਹੇਗਾ ਤੇ ਤੁਸੀਂ ਇਹ ਵੀ ਬਾਈ ਕਰ ਸਕਦੇ। ਇਹ ਤੁਸੀਂ ਆਰਡਰ ਤੇ ਸੂਟ ਰੈਡੀ ਕਰਵਾ ਸਕਦੇ ਹੋ ਜੀ, ਸੇਮ ਇਸ ਤਰ੍ਹਾਂ ਦਾ ਵਰਕ ਕਿਸੇ ਵੀ ਸਟੱਫ ਤੇ। ਇਹ cambric cotton digital print all over suit ਰਹੇਗਾ ਸਾਢੇ ਤਿੰਨ ਮੀਟਰ ਵੱਡੇ ਪਨੇ ਦੇ ਵਿੱਚ, ਨਾਲ ਤੁਹਾਨੂੰ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਮਿਲੇਗਾ ਢਾਈ ਮੀਟਰ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਇਹਨਾਂ ਚੋਂ ਵੀ ਬਾਈ ਕਰ ਸਕਦੇ ਹੋ, ਇਹਨਾਂ ਤੇ ਵੀ ਡਿਸਕਾਊਂਟ ਹੈ। ਛੇ ਸੌ ਦੇ ਵਿੱਚ ਇਹ ਦੁਪੱਟਾ ਸੂਟ ਘਰ ਬੈਠੇ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਵਿੱਚ ਨਿਊ ਪ੍ਰਿੰਟ ਆ ਗਏ ਨੇ ਜੀ ਤੇ ਬਹੁਤ ਅੱਛਾ ਫੈਬਰਿਕ ਹੈ ਇਹਨਾਂ ਸੂਟਾਂ ਦਾ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, pure cotton original hand block print shirt ਰਹੇਗੀ ਢਾਈ ਮੀਟਰ, ਵਿਦ ਪਿਓਰ ਕਾਟਨ ਦੀ ਬਾਟਮ ਹੈ ਢਾਈ ਮੀਟਰ ਅਤੇ ਜੋ ਪਿਓਰ ਸੌਫਟ ਵਾਲੀ ਕਾਟਨ ਰਹੇਗੀ, ਦੁਪੱਟਾ ਫੁੱਲ ਸਾਈਜ਼ ਵਿੱਚ। ਤੇ ਤੁਸੀਂ ਨੌਂ ਸੌ ਦੇ ਵਿੱਚ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਨੇ ਤੇ ਇਹਨਾਂ ਵਿੱਚ ਜੋ ਪ੍ਰਿੰਟ ਤੇ ਰੰਗ ਬਹੁਤ ਹੀ ਜ਼ਿਆਦਾ ਸੋਹਣੇ ਨੇ, ਸਮਰ ਵੀਅਰ ਲਈ ਨੇ। ਤੁਸੀਂ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਆਪਣਾ ਜੋ ਵੀ ਤੁਹਾਨੂੰ ਸੂਟ ਪਸੰਦ ਆਏਗਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ, ਆਰਡਰ ਲਗਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੇ ਨਵੇਂ ਨਵੇਂ ਡਿਜ਼ਾਈਨਰ ਤੇ ਅੱਜ ਕੱਲ ਜੋ ਸੇਲਾਂ ਚੱਲ ਰਹੀਆਂ, ਆਫਰਾਂ ਚੱਲ ਰਹੀਆਂ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਐਡ ਕਰਦੇ ਹੁੰਨੇ ਆ। ਸੋ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਔਰ ਦੇਖ ਵੀ ਰਹੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਇਹਨਾਂ ਵਿੱਚੋਂ ਬਾਈ ਕਰਨੀ, ਤੁਸੀਂ ਸਕਰੀਨਸ਼ਾਟ ਸੈਂਡ ਕਰੋ। ਬਹੁਤ ਹੀ ਸੋਹਣੇ ਸੂਟ ਨੇ। ਐਂਡ ਤੱਕ ਵਾਚ ਕੀਤਾ, thank you ਜੀ।